ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਠਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਜਤਿੰਦਰ ਭਾਜੀ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਸਾਰੀ ਵੈਰਾਈਟੀ ਤੁਹਾਨੂੰ ਦਿਖਾਉਣੀ ਆ। ਇੱਕ ਆ ਤੋਕੜ ਗੱਭਣ ਜਰਸੀ ਗਾਂ ਤੁਹਾਨੂੰ ਚੈੱਕ ਪਾਸ ਤੁਹਾਨੂੰ ਦਿਖਾਵਾਂਗੇ
ਇੱਕ ਮੱਝ ਵੀ ਤੋਕੜ ਗੱਭਣ ਆ।
ਤੇ ਇੱਕ ਮੱਝ ਵੀ ਤੁਹਾਨੂੰ ਤੋਕੜ ਗੱਭਣ ਤੁਹਾਨੂੰ ਦਿਖਾਉਣੀ ਆ। ਦੋ ਸੂਈਆਂ ਮੱਝਾਂ ਤੁਹਾਨੂੰ ਦਿਖਾਵਾਂਗੇ ਤੇ ਇੱਕ ਗੱਭਣ ਮੱਝ ਤੁਹਾਨੂੰ ਦਿਖਾਉਣੀ ਹੈ। ਵੀਡੀਓ ਪੂਰੀ ਜ਼ਰੂਰ ਵੇਖਿਓ, ਹਰ ਤਰ੍ਹਾਂ ਦੀ ਵੈਰਾਈਟੀ ਤੁਹਾਨੂੰ ਦਿਖਾਉਣੀ ਹੈ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਜੀ ਵਧੀਆ।
ਵਿਕ ਗਿਆ ਮਾਲ ਫਿਰ ਪਰਸੋਂ ਵਾਲਾ?
ਹਾਂਜੀ ਹਾਂਜੀ, ਵਿਕ ਗਿਆ ਜੀ।
ਠੀਕ ਆ, ਤੇ ਚਲੋ ਨਾਮ ਦੱਸ ਦਿਓ ਇੱਕ ਵਾਰੀ।
ਨਾਂ ਜਤਿੰਦਰ ਸਿੰਘ, ਪਿੰਡ ਚੱਠਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
905682775।
ਠੀਕ ਆ, ਤੇ ਅੱਜ ਇੱਕ ਆ ਤੋਕੜ ਗੱਭਣ ਜਰਸੀ ਤੇ ਚਾਰ ਮੱਝਾਂ।
ਤੇ ਇੱਕ ਮੱਝ ਆ ਤੋਕੜ ਗੱਭਣ, ਤਿੰਨ ਤਾਜ਼ੀਆਂ ਸੂਈਆਂ ਆ।
ਅੱਛਾ, ਤਿੰਨ ਤਾਜ਼ੀਆਂ ਸੂਈਆਂ ਮੱਝਾਂ ਹਨਾ।
ਹਾਂਜੀ।
ਤੇ ਚਲੋ ਸ਼ੁਰੂਆਤ ਫਿਰ ਆਪਾਂ ਪਹਿਲਾਂ ਜਰਸੀ ਤੋਂ ਸ਼ੁਰੂ ਕਰ ਲਈਏ। ਥਣ ਵੀ ਇਹਦੇ ਲਾਗੇ ਤੋਂ ਦੇਖ ਸਕਦੇ ਤੇ ਬਾਕੀ ਮਿਲਕ ਵੇਨ ਵੀ ਚੰਗੀ ਲੱਗੀ।
ਬੜੇ ਰਿਕਾਰਡ ਵਾਲੀ ਵੀਰ ਜੀ, ਡੇਅਰੀ ਚੋਂ ਲਈ ਆ ਵੈੜ ਤੇ ਸੱਜਰ 19-20 ਕਿਲੋ ਦੁੱਧ ਚਵਾਉਂਦੀ ਆ।
ਅੱਛਾ, ਠੀਕ ਆ।
ਹਾਂਜੀ।
ਤੇ ਹੁਣ ਅੱਛਾ
ਤੇ ਹੁਣ ਇਹ 6 ਮਹੀਨਿਆਂ ਦੀ ਗੱਭਣ ਆ ਤੇ 7 ਕਿਲੋ ਦੁੱਧ ਆਪਾਂ 6 ਕਿਲੋ ਕਰਕੇ ਦੇਣੀ ਆ।
ਅੱਛਾ,
ਸੱਤਵਾਂ ਮਹੀਨਾ ਨੂੰ ਲੱਗਣ ਵਾਲਾ ਆ, ਚੈੱਕ ਪਾਸ ਆ।
ਠੀਕ ਆ, ਤੋਰੋ ਫਿਰ ਇੱਕ ਵਾਰੀ।
ਹਾਂਜੀ। ਬਾਕੀ ਦੁੱਧ ਦਾ ਮਈਆਂ ਵਰਗਾ ਵੈੜ ਦਾ।
6 ਮਹੀਨਿਆਂ ਦੀ ਗੱਭਣ ਆ ਤੇ 6 ਕਿਲੋ ਹੀ ਦੁੱਧ ਦੱਸਦੇ ਆ।
ਚੰਗਾ ਸੂਆ ਸੂਣਾ ਵੈੜ ਨੇ।
ਲੈ ਜਾਓ ਜੀ। ਬਾਕੀ ਕੱਦ ਕਾਠ ਇਹਦਾ ਚੰਗਾ ਵਾ, ਜਰਸੀਆਂ ਦੇ ਹਿਸਾਬ ਨਾਲ ਜੇ ਲਾਈਏ ਤੇ ਚੰਗੇ ਕੱਦ ਕਾਠ ਦੀ ਆ। ਤੇ ਕਿੰਨਾ ਰੱਖਣਾ ਵੀਰ ਜੀ ਇਹਦਾ ਮੁੱਲ ਫਿਰ ਆਪਾਂ?
ਮੁੱਲ ਤੇ ਵੀਰ ਜੀ ਵੱਛੀ ਆ 50,000 ਦੀ ਤਿਆਰ ਹੋ ਕੇ, ਇਹਦਾ ਮੁੱਲ 30,000।
ਹਾਂ ਹਾਂਜੀ। ਅੱਛਾ, ਵਿੱਚੋਂ ਕਿੰਨਾ ਮਾਨ ਕਰ ਦੋਗੇ?
ਹਾਂਜੀ। ਦੋ ਛੱਡ ਦਾਂਗੇ, 28 ਦੇ ਦਾਂਗੇ।
ਅੱਛਾ, 28,000 ਦੀ ਦੇ ਦੋਗੇ।
ਹਾਂਜੀ।
ਚਲੋ ਮੌਕੇ ਤੇ ਹੋਰ ਕਰ ਦੋਗੇ ਮਾਨ ਤਾਨ।
ਇੱਕ ਵਾਰੀ ਕਰਦਾ ਵੀਰ ਜੀ, 25,000 ਦੀ ਆਣਾ ਦੇਣੀ ਹੈ।
ਅੱਛਾ, 25,000 ਦੀ ਦੇ ਦੇਣੀ ਹੈ।
ਹਾਂਜੀ, ਦੇਣੀ ਆ। 6 ਮਹੀਨਿਆਂ ਦੀ ਚੈੱਕ ਪਾਸ ਹੋਊਗੀ, 7 ਕਿਲੋ ਦੁੱਧ 6 ਕਿਲੋ ਕਰਕੇ ਦੇਵਾਂਗੇ। ਚਵਾ ਇੱਕ ਨੰਬਰ ਦੀ ਚਵਾਈ ਲੱਗੀ ਹੋਊਗੀ, ਭੋਲੀ ਮੋਟੀ
ਠੀਕ ਹੈ ਜੀ। ਬਾਕੀ ਇਹ ਆ ਕਿ ਘਰ ਦਾ ਚਾਹ ਪਾਣੀ ਦਾ ਵੀ ਸਾਰੀ ਜਾਊਗੀ ਤੇ ਗਾਂ ਵੀ ਗੱਭਣ ਆ ਤੇ ਸੱਜਰ ਵੀ ਚੰਗੇ ਦੁੱਧ ਵਾਲੀ ਆ।
ਤੇ ਦੁੱਧ ਵੀ ਠੰਡਾ।
ਤੇ ਆ ਮੱਝ ਬਾਰੇ ਦੱਸ ਦਈਏ ਵੀਰ ਜੀ।
ਵੀਰ ਜੀ ਝੋਟੀ ਦੂਜੇ ਸੂਏ ਸੂਈ ਏ, ਆ ਚੌਥਾ ਦਿਨ ਜੇ ਸੂਈ ਨੂੰ, ਮਗਰ ਇਹਦੇ ਕੱਟੀ ਏ, ਤਿੰਨਾਂ ਮਗਰ ਕੱਟੀਆਂ ਆ।
ਅੱਛਾ, ਠੀਕ। ਅੱਛਾ, ਤਿੰਨਾਂ ਮਗਰ ਹੀ ਕੱਟੀਆਂ ਵਾ।
ਹਾਂਜੀ।
ਠੀਕ ਹੈ, ਤੇ ਕਿੰਨਾ ਦੁੱਧ ਤਿਆਰ ਇਹਦੇ ਕੋਲ?
ਇਹਦੇ ਵੀਰ ਜੀ ਬੋਲਾ ਹੀ ਆ, ਕੋਈ ਲਾਲੇ ਕੋਈ ਦੁੱਧ ਲਾ ਲੇ, 11-12 ਕਿਲੋ ਹੋਊਗਾ।
ਤਿਆਰ ਜਿਹੜਾ ਬਿਲਕੁਲ।
ਤਿਆਰ ਕੋਈ ਚੋ ਕੇ ਖਰੇ, ਚਵਾ ਇੱਕ ਨੰਬਰ ਲੱਗਾ ਹੋਊਗਾ ਝੋਟੀ ਨੂੰ।
ਤੇ ਕਿੰਨਾ ਕੁ ਚਵਾਈ ਜਾਊਗੀ ਇਹ?
ਦੁੱਧ ਵੀਰ ਜੀ ਇਹ ਤਾਂ ਹੁੰਦਾ ਸਿਆਲ, ਫਿਰ ਤਾਂ ਚੋਂਦੀ 14-15 ਕਿਲੋ, ਹੁਣ 12-13 13 ਕਿਲੋ ਦੁੱਧ ਮਾਨਾ ਜੋ ਆਊਗੀ, ਗਰਮੀ ਆ।
ਹਾਂਜੀ। ਅੱਛਾ, ਠੀਕ ਹੈ।
ਇਹ ਅੱਜ ਕੱਲ੍ਹ ਦੇ ਜਿਹੜਾ 12-13 ਕਿਲੋ ਤੇ 18 ਕਿਲੋ ਵਰਗਾ ਆ।
ਬਾਕੀ ਥਣ ਵੀ ਚੰਗਾ ਲੱਗਾ ਇਹਦੇ ਕੋਲ,
ਬਹੁਤ ਚੰਗੀ ਝੋਟੀ ਆ।
ਤੇ ਮਗਰ ਵੀ ਇਹਦੇ ਕੱਟੀ ਆ।
ਆਹ ਕੱਟੀ ਬਹੁਤ ਚੰਗੀ ਹੈ। ਤਾਜੀ ਸੂਈ।
ਆ ਜਾ ਲੈ ਆ ਵੀਰ ਜੀ। ਬਾਕੀ ਫਿਕਸ ਜੇ ਹਵਾਨੇ ਦੀ ਮਾਲਕ ਆ ਜਿਹੜੀ ਆਹ ਕੱਟੀ ਜਿਹੜੀ ਇਹਦੀ।
ਆਰਾ
ਬਾਕੀ ਵੀ ਸਾਰੇ ਤਾਜ਼ੇ ਬੱਚੇ, ਇੱਕ ਮਗਰ ਨੀਲੀ ਦੀ ਕੱਟੀ ਬੜੀ ਸੋਹਣੀ ਆ।
ਆਰਾ।
ਪਿੱਠ ਪੁੜੇ ਤੋਂ ਵੀ ਆਪਾਂ ਦੇਖ ਸਕਦੇ ਹਾਂ ਕਾਫੀ ਚੰਗੀ, ਸਾਂਭੀ ਸੁੰਭੀ ਚੰਗੀ ਝੋਟੀ ਆ ਜਿਹੜੀ ਇਹ ਵੀ। ਤੇ ਆਹ ਹਵਾਨਾ ਇਹਦਾ ਥੱਲੇ ਦੇਖ ਸਕਦੇ ਜੀ। ਤੇ ਕਿੰਨਾ ਵੀਰ ਜੀ ਇਹਦਾ ਮੁੱਲ ਫਿਰ?
ਮੁੱਲ ਵੀਰ ਜੀ ਦਾ 90,000 ਦੇ।
ਅੱਛਾ, ਕਿੰਨਾ ਮਾਨ ਕਰ ਦੋਗੇ ਵਿੱਚੋਂ?
ਹਾਂਜੀ। ਦੋ ਛੱਡ ਦਈਏ,
ਹੋਰ ਛੱਡ ਦਈਏ।
85,000 ਦੀ ਦੇ ਦਾਂਗੇ।
ਅੱਛਾ, 85,000 ਦੀ ਦੇ ਦੋਗੇ।
85,000 ਦੀ ਦੇ ਦਾਂਗੇ।
ਤੇ ਦੁੱਧ ਕਿੰਨਾ ਘਰੋਂ ਚਵਾ ਕੇ ਦੋਗੇ?
ਦੁੱਧ ਵੀਰ ਜੀ 11 ਕਿਲੋ ਚਵਾ ਕੇ ਦਵਾਂਗੇ ਹੁਣ।
ਠੀਕ ਹੈ। ਤੇ ਮਗਰ ਤਾਜੀ ਕੱਟੀ ਆ ਹਨਾ।
ਤਾਜੀ ਕੱਟੀ।
ਠੀਕ ਹੈ। ਤੇ ਹੁਣ ਜਿਹੜੀ 2 ਨੰਬਰ ਤੇ ਮੱਝ ਹੈਗੀ, ਥਣ ਇਹਦੇ ਵੀ ਦੇਖ ਸਕਦੇ ਲਾਗੇ ਤੋਂ।
ਇਹ ਪਰਸੋਂ ਦੀ ਸੂਈ ਜੇ ਵੀ, ਦੂਜਾ ਦਿਨ ਜੇ ਨੂੰ ਸੂਈ। ਇਹਦੇ ਮਗਰ ਨੀਲੀ ਦੀ ਕੱਟੀ ਜੇ ਵੀਰ ਜੀ ਵੇਖੋ।
ਅੱਛਾ, ਇਹਦੇ ਮਗਰ ਨੀਲੀ ਦੀ ਕੱਟੀ ਆ।
ਹਾਂਜੀ।
ਇਹਦੇ ਕੋਲ ਵੀ ਅਜੇ ਬੋਲਾ ਹੀ ਹੋਣਾ ਵਾ।
ਬੋਲਾ ਵੀਰ ਜੀ ਕੋਲ 9-10 ਕਿਲੋ ਹੋਣਾ ਜੀ।
ਤੇ ਇਹ ਕਿੰਨਾ ਕੁ ਚਵਾਈ ਜਾਊਗੀ?
ਇਹ ਵੀ ਦੁੱਧ 12 ਕਿਲੋ ਚਵਾਊਗੀ।
ਠੀਕ ਆ, ਤੋਰ ਦੋ ਫਿਰ ਇਹਨੂੰ,
ਹਾਂ ਜੀ।
ਲੈ ਜਾਓ।
ਇੱਥੇ ਤੋਂ ਉਹਦੀ ਹੈ।
ਬਾਕੀ ਕੱਦ ਕਾਠ ਪਿੱਠ ਪੁੜੇ ਤੋਂ ਇਹ ਵੀ ਚੰਗੀ ਆ। 11-12 ਲੀਟਰ ਦੇ ਕਰੀਬ ਦੁੱਧ ਜਿਹੜਾ ਇਹ ਵੀ ਕਹਿੰਦੇ ਕਿ ਚਵਾਈ ਜਾਊਗੀ।
12 ਤੋਂ ਬਾਹਰ ਹੀ ਵੀਰ ਜੀ ਚਵਾਊਗੀ, 9 ਕਿਲੋ ਨਹੀਂ ਹੋਊ ਬੋਲਾ ਜੀ।
ਹਾਂ, ਦੇਖ ਸਕਦੇ ਹਵਾਨਾ ਇਹਦਾ ਲਾਗੇ ਤੋਂ। ਤੇ ਕਿੰਨਾ ਵੀਰ ਜੀ ਫਿਰ ਇਹਦਾ ਮੁੱਲ? ਬਾਕੀ ਕੱਦ ਕਾਠ ਪਿੱਠ ਪੁੜੇ ਤੋਂ ਇਹ ਵੀ ਚੰਗੀ ਆ ਤਰ੍ਹਾਂ।
ਮੁੱਲ ਇਹਦਾ 87,000।
87,000 ਆ।
ਹਾਂਜੀ।
ਇਹ ਕਿੰਨੇ ਦੀ ਜੈਸ ਹੋ ਜਾਊਗੀ?
85,000 ਦੀ ਦੇ ਦਾਂਗੇ।
ਇਹ ਵੀ 85 ਦੀ ਹੋ ਜਾਊਗੀ।
ਹਾਂਜੀ।
85 ਦੀ ਭਾਵੇਂ ਕੋਈ ਆ ਲੈ ਜੇ।
ਹੋਰ ਮਾਨਤਾਨ ਕਰਦੇ, 83,000 ਦੀ ਦੇ ਦਾਂਗੇ ਜੀ।
ਅੱਛਾ, ਆਹ 83 ਦੀ ਦੇ ਦੋਗੇ।
ਹਾਂਜੀ। ਇਹ 85 ਦੇਵਾਂਗੇ, 83 ਦੇਵਾਂਗੇ।
ਠੀਕ ਆ।
ਆ ਪਹਿਲਾਂ ਕੱਟੀ ਸੂਈ ਜੇ ਵੀਰ ਜੀ, ਚਾਰ ਦੰਦ ਹੋਣ ਦੀ ਜੇ।
ਅੱਛਾ,
ਮਗਰ ਵੀ ਤਾਂ ਕੱਟੀ ਜੇ ਬਹੁਤ ਟੌਪ ਦੀ, ਇੱਕੋ ਜੈਡ ਬਲੈਕ ਕੱਟੀ ਕਿੱਦਾਂ ਦੀ ਹੋਣੀ ਖਲੋਤੀ ਜੇ।
ਕਿੰਨਾ ਚਿਰ ਹੋਇਆ ਇਹਨੂੰ ਸੂਈ? ਠੀਕ ਆ।
ਇਹ ਪੰਜਵਾਂ ਦਿਨ ਜੇ ਸੂਈ ਨੂੰ।
ਤੇ ਇਹਦੇ ਕੋਲ ਦੁੱਧ ਕਿੰਨਾ ਤਿਆਰ ਜੇ?
8 ਕਿਲੋ ਵੀਰ ਜੀ ਚੋ ਕੇ ਖੜੇ ਕੌਲ ਕਰ ਜੇ ਕੱਟੀ ਤਾਂ ਵਾਪਸ, ਤੇ ਪੈਰਾਂ ਤੋਂ ਪੈਰ ਭਾਵੇਂ ਚਾਰ ਵਾਰੀ ਕੱਟੀ ਚੋਈ ਨਹੀਂ ਠੰਡੀ ਤੇਰੀ।
ਤਿਆਰ ਬਿਲਕੁਲ। ਅੱਛਾ, ਠੀਕ ਆ।
ਹਾਂਜੀ, ਤੇ ਚਵਾਈ ਕਿਤੇ ਲੱਗੀ ਕੱਲ ਨੂੰ ਗੱਲਾਂ, ਅਰੇ ਹੁਣੇ ਆਈ ਕੱਟੀ ਏ।
ਤੋਰ। ਤੇ ਉਤਰੇ ਦੋ ਇਹ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਇਹ ਦੁੱਧ ਵੀਰ ਜੀ 9-10 ਕਿਲੋ ਜਾਊਗੀ।
9-10 ਲੀਟਰ ਇਹ ਵੀ ਜਿਹੜਾ ਕਹਿੰਦੇ ਕਿ ਚਵਾਈ ਜਾਊਗੀ। ਤੇ ਇਹਦੇ ਮਗਰ ਵੀ ਕੱਟੀ ਆ। ਇਹ ਤੋਂ ਬਾਅਦ ਇੱਕ ਆ ਤੋਕੜ ਗੱਭਣ ਮੱਝ ਵੀ ਤੁਹਾਨੂੰ ਦਿਖਾਉਣੀ ਆ। ਕੱਟੀਆਂ ਇਹਨਾਂ ਦੀਆਂ ਤੁਹਾਨੂੰ ਦਿਖਾਉਂਦੇ ਆ ਨਾ।
ਵੇਖੋ ਕੱਟੀ ਜੇ ਮਗਰ,
ਇੱਕ ਮਿੰਟ ਰੁਕ ਦੋ ਵਿੱਚ।
ਵੇਖੋ ਕੱਟੀ
ਆ ਜਿਹੜੀ ਇਹ ਤੋਂ ਪਹਿਲਾਂ ਮੱਝ ਤੁਹਾਨੂੰ ਦਿਖਾਈ ਆ, ਆਹ ਨੀਲੀ ਦੀ ਕੱਟੀ ਉਹਦੀ ਆ, ਤੇ ਜਿਹੜੀ ਹੁਣ ਤੁਹਾਨੂੰ ਦਿਖਾਉਣੀ ਆ ਇਹਦੀ ਕੱਟੀ ਆ ਵਾ।
ਆਹ ਵੇਖੋ ਕੱਟੀ ਟੀਕੇ ਦੀ ਕੱਟੀ ਬਹੁਤ ਟਾਪ ਦੀ।
ਕੱਟੀਆਂ ਤਿੰਨੇ ਹੀ ਚੰਗੀਆਂ ਵਾ ਜਿਹੜੀਆਂ।
ਬਾਕੀ ਬਹੁਤ ਸੀਲ ਹੋਣੇ ਤੇ ਝੋਟੀ ਆਈ, ਧਾਰਾ ਮਾਰ ਕੇ ਲਿਆਂਦੀ ਆ, ਇੱਕ ਘੰਟਾ ਨਹੀਂ ਹੋਇਆ ਇਹਨੂੰ। ਬਾਕੀ ਠੰਡੀ ਬਹੁਤ ਆ।
ਬਾਕੀ ਕੱਦ ਕਾਠ ਪਿੱਠ ਪੁੜੇ ਤੋਂ ਚੰਗੀ ਆ ਇਹ ਵੀ ਪਹਿਲਾਂ ਦੇ ਹਿਸਾਬ ਨਾਲ।
ਦਾਦਾ ਦੇ ਵੀਰ ਜੀ ਕੱਟੀ।
ਤੇ ਇਹਦਾ ਮੁੱਲ ਕਿੰਨਾ ਵੀਰ ਜੀ ਫਿਰ?
ਮੁੱਲ ਤੇ ਵੀਰ ਜੀ ਦਾ 75,000 ਦੀ ਕੱਟੀ।
ਅੱਛਾ, ਤੇ ਕਿੰਨੇ ਦੀ ਦੇ ਦੇਣੀ ਆ?
ਹਾਂਜੀ, ਜਿੰਨੇ ਹੀ ਕਹੋ ਦੇ ਦੇਣੇ,
72 ਦੀ ਦੇ ਦਈਏ?
ਦੇ ਦਾਂਗੇ,
ਮੌਕੇ ਤੇ ਹੋਰ ਹੋ ਜਾਊਗਾ ਮਨ।
ਕੋਈ ਨਹੀਂ ਕਰ ਦਾਂਗੇ ਥੋੜੀ ਬਹੁਤੀ ਛੋੜੋ। ਝੋਟੀ ਬਹੁਤ ਚੰਗੀ ਹੈ।
ਠੀਕ ਹੈ ਜੀ,
ਬਾਕੀ ਆਹ ਵੇਖੋ ਥੱਲੇ ਝੋਟੀ ਦੇ, ਹੁਣ ਇਹ ਝੋਟੀ ਇਹ ਵੇਖੋ ਸਫਾਈਆਂ ਝੋਟੀ ਦੀਆਂ। ਅੱਗੇ 8 ਕਿਲੋ ਹੋਣੀ ਝੋਟੀ ਥੱਲੇ ਦੁੱਧ ਹੋਊ।
ਠੀਕ ਆ।
ਹਾਂਜੀ, 6 ਮਹੀਨਿਆਂ ਦੀ ਵੀਰ ਜੀ, 7 ਕਿਲੋ ਦੁੱਧ, 6 ਮਹੀਨੇ ਚੈੱਕ ਪਾਸ।
ਤੇ ਆਹ ਕਿੰਨੇ ਚਿਰ ਦੀ ਚੈੱਕ ਪਾਸ 'ਚ? 7 ਕਿਲੋ ਦੁੱਧ ਦੱਸਦੇ ਤੇ 6 ਮਹੀਨੇ ਦੀ ਚੈੱਕ ਪਾਸ ਦੱਸਦੇ।
ਵੱਡੀ ਮਹੀਂ ਆ, ਸਿਰ ਮਾੜਾ ਜਿਹਾ ਖੁੱਲਾ, ਪਰ ਮਹੀਂ ਬਹੁਤ ਚੰਗੀ, ਰਿਕਾਰਡ ਇਹਦਾ 14-15 ਕਿਲੋ ਦਾ ਆ।
ਅੱਛਾ, ਤੋਰੋ ਫਿਰ।
ਹਾਂਜੀ, ਬਹੁਤ ਸੱਜਣ ਬੰਦਿਆਂ ਕੋਲ ਲਈ ਹੈ ਮਹੀਂ।
ਸਿੰਗ ਜਦੋਂ ਛੋਟਾ ਵੀ ਹੋ ਸਕਦਾ, ਜੇ ਕਿਸੇ ਵੀਰ ਨੇ ਛੋਟਾ ਵੀ ਕਰਾਉਣਾ ਹੋਵੇ ਜਾਂ
ਹੋ ਸਕਦਾ ਹੈ ਤੀਜਾ ਸੂਆ ਮਹੀਂ ਨੇ ਸੂਣਾ ਆ, ਫਿਰ ਮਾੜਾ ਜਿਹਾ ਜ਼ਰੂਰ ਖੁੱਲਾ ਕਰਦੀ ਹੈ।
ਕਈ ਮੱਝਾਂ ਸਿੰਗ ਵੱਡੇ ਕਰ ਜਾਂਦੀਆਂ ਜਾਂ ਥੋੜੇ ਖੁੱਲੇ ਕਰ ਜਾਂਦੀਆਂ ਵਾ। ਬਾਕੀ ਬੋਡੀ ਸਟਰਕਚਰ ਜਿਹੜਾ ਉਹ ਇਹਦਾ ਠੀਕ ਹੈ, ਢਾਂਚਾ ਸਰੀਰ ਇਹਦਾ ਚੰਗਾ ਵਾ।
ਵੱਡੀ ਮਹੀਂ ਆ, 7 ਕਿਲੋ ਦੁੱਧ ਹੋਊਗਾ, ਸੱਜਣਾ ਜਣਾ ਦੁੱਧ ਦੇਣਾ ਜੀ ਅਜੇ ਵੀ।
ਬਾਕੀ ਦੁੱਧ ਵਾਲੀਆਂ ਨਿਸ਼ਾਨੀਆਂ ਇਹ 'ਚ ਚੰਗੀਆਂ।
ਤੇ ਇਹਦਾ ਕਿੰਨਾ ਵੀਰ ਜੀ ਫਿਰ ਮੁੱਲ?
ਇਹਦਾ ਮੁੱਲ 60,000।
60,000 ਆ।
ਹਾਂਜੀ।
ਇਹ ਕਿੰਨੇ ਦੀ ਦੇ ਦੇਣੀ?
ਜਿੰਨੇ ਕਹੋਗੇ ਦੇ ਦੇਣੇ ਆ।
ਜਾਇਜ਼ ਹੀ ਕਰੀਏ ਫਿਰ।
ਤੁਸੀਂ ਦੱਸ ਦਿਓ ਜਾਇਜ਼।
ਜੱਸ ਨੌ ਹੀ।
ਤੁਸੀਂ ਦੱਸ ਦਿਓ ਜੈਸ
57,000 ਦੀ ਦੇ ਦਈਏ।
55 ਹੀ ਦੇ ਦੇਣੇ ਆ।
ਅੱਛਾ, 55,000 ਦੀ।
ਹਾਂਜੀ।
ਮੌਕੇ ਤੇ ਹੋਰ ਕਰ ਦੋਗੇ?
ਹਾਂ ਨਾ ਵੀਰ ਜੀ, 53,000 ਦੀ ਨਹੀਂ ਦੇਵਾਂਗੇ।
ਅੱਛਾ, 53,000।
45 46,000 ਦੀ ਫੰਡਰ ਮਹੀਂ ਹੋਵੇ, ਉਦਾਂ ਦੋ ਕੰਮ ਜਿਆ। 6 ਮਹੀਨੇ ਦੀ ਗੱਭਣ, 7 ਕਿਲੋ ਦੁੱਧ ਆ।
ਹਾਂਜੀ ਹਾਂਜੀ। ਠੀਕ ਹੈ ਜੀ।
ਹਾਂਜੀ, ਬਾਕੀ ਸੱਜਾ ਦਾ ਰਿਕਾਰਡ, 14 ਲੀਟਰ ਦੀ ਗਾਰੰਟੀ ਦੇਵਾਂਗੇ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਹੈ?
ਹਾਂਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਬਾਕੀ ਇੱਥੇ ਆ ਕੇ ਆਪਣੀ ਤਸੱਲੀ ਕਰਕੇ, ਆਪਣੀ ਚਵਾਈ ਕਰਕੇ, ਆਪਣੀ ਸਮਝਣਾ, ਆਪਣੀ ਮਰਜ਼ੀ ਨਾਲ ਵੇਖ ਕੇ ਖੜਿਆ ਕਰੋ। ਜੇ ਕਿਸੇ ਨੇ ਦੂਰੋਂ ਖੜਨੀਆਂ, ਆਪਣੀਆਂ ਵੀਡੀਓ ਕਾਲ ਤੇ ਚਵਾਲੇ, ਤੇ ਲਾਗੇ ਵਾਲੇ ਆਪਣੀ ਦੋ ਟਾਈਮ ਇੱਥੇ ਆ ਕੇ ਚੋਲੋ।